ਉਹ ਪੂਰੇ ਦੇ ਪੂਰੇ ਉਹ ਜਿਸ ਕਾਰਜ ਲਈ ਉਹਨੂੰ ਕਹਿ ਕੇ ਮੰਗਾਏ ਆ, ਉਨੇ ਹੀ ਦੇਣੇ। ਪੁੱਛ ਲਿਓ ਦੋਨਾਂ ਸੱਜਣਾਂ ਨੂੰ, ਦਿੱਤੇ ਤਾਂ ਹੋਰ ਵੀ ਬਹੁਤ ਨੂੰ ਨੇ, ਦੋ ਦੇ ਮੈਂ ਹੁਣ। ਇਸ ਵਾਸਤੇ ਹਰ ਖੇਤਰ ਦੇ ਵਿੱਚ ਹਰ ਸਮੇਂ ਤੇ ਪੂਰੀ ਇਮਾਨਦਾਰੀ ਰੱਖਣ ਦੀ ਕੋਸ਼ਿਸ਼ ਕੀਤੀ ਆ, ਪੂਰੀ ਇਮਾਨਦਾਰੀ ਨਾਲ ਨਿਭੇ ਆ। ਫੇਰ ਵੀ ਅਗਰ ਕੋਈ ਗਲਤੀ ਹੋ ਗਈ ਹੋਵੇ ਤੇ ਮੈਂ ਤੁਹਾਡੀ ਸਾਰੀ ਸੰਗਤ ਤੋਂ ਦੋਨੇ ਹੱਥ ਜੋੜ ਕੇ ਮਾਫੀ ਮੰਗਦਾ ਔਰ ਬੀਤੇ ਸਮੇਂ ਦਾ ਧੰਨਵਾਦ ਕਰਦਾ। ਹੁਣ ਜਿਹੜਾ ਹੈਗਾ, ਜਿਸ ਵੀ ਕਿਸੇ ਨੂੰ ਤੁਸੀਂ ਸੇਵਾ ਸੌਂਪੋਗੇ, ਮੈਂ ਤਹਿ ਦਿਲ ਤੋਂ ਉਹਦੇ ਨਾਲ ਹੋਊਂਗਾ। ਕੋਈ ਵੀ ਸੱਜਣ, ਠੀਕ ਹੈ ਜੀ, ਇਸ ਹਾਊਸ ਤੋਂ ਪ੍ਰਵਾਨਗੀ ਲੈ ਲੇ, ਪਿੰਡ ਤੋਂ ਪ੍ਰਵਾਨਗੀ ਲੈ ਲੇ, ਠੀਕ ਆ, ਤੇ ਉਹ ਜਿਹੜਾ ਹੈਗਾ ਸਾਰੀ ਸੰਗਤ ਨੂੰ ਪ੍ਰਵਾਨ ਹੋਊਗਾ ਤੇ ਮੈਨੂੰ ਵੀ ਪ੍ਰਵਾਨ। ਇੱਕ ਗੱਲ ਮੈਂ ਹੋਰ ਕਹਿ ਕੇ ਖਿਮਾ ਮੰਗਦਾ। ਮੈਂ ਸੋਚਿਆ ਸੀ ਵੀ ਇਸ ਨਗਰ ਦਾ ਸਰਪੰਚ ਕੌਣ ਹੋਵੇ। ਮੈਂ ਸੋਚਿਆ ਸੀ, ਮੈਂ ਕਿਹਾ ਵੀ ਚੱਲ ਆਪਾਂ ਐਂ ਕਰੀਏ ਵੀ ਮਾਸਟਰ ਇੰਦਰਜੀਤ ਦੇ ਬੇਟੇ ਨੂੰ ਬਣਾਈਏ, ਉਹ ਕੈਨੇਡਾ ਛੱਡ ਕੇ ਇੱਥੇ ਆ ਗਿਆ। ਬੰਦਾ ਪੜ੍ਹਿਆ ਲਿਖਿਆ, ਚਾਰ ਪੈਸੇ ਮਾਸਟਰ ਦੇ ਵਧੀਆ ਜੋੜੇ ਹੋਏ ਆ ਖਰਚਾ ਕਰਨ ਨੂੰ, ਤੇ ਜਿਹੜਾ ਹੈਗਾ ਵੀ ਕੰਮ ਫਿੱਟ ਹੋ ਜਾਊਗਾ। ਤੇ ਪੋਲੀਟੀਕਲ ਬੈਕਗ੍ਰਾਉਂਡ ਵੀ ਉਹ ਮੁੰਡੇ ਦੇ ਨਾਨਕਿਆਂ ਦੀ ਤਕੜੀ ਆ, ਬਹੁਤ ਤਕੜੀ ਬੈਕਗ੍ਰਾਉਂਡ ਆ, ਮੈਨੂੰ ਪਤਾ ਹੈਗਾ, ਆਮ ਬੰਦੇ ਨੂੰ ਨਹੀਂ ਪਤਾ। ਇਹਦੇ ਇੰਦਰਜੀਤ ਦੇ ਜਿਹੜੇ ਸਕੇ ਸਾਲਾ ਸਾਹਿਬ ਨੇ, ਉਹਦੀ ਮੋਦੀ ਤੱਕ ਵੀ ਪਹੁੰਚ ਹੈਗੀ ਆ। ਉਹਨੇ ਕੋ ਅੱਜ ਮੋਦੀ ਤੱਕ ਵੀ ਪਹੁੰਚਣਾ।